ਵੱਡੀ ਤਾਦਾਦ ਵਿੱਚ ਜਿਹੜੇ ਕਿ ਕਿਸਾਨ ਆਗੂ ਨੇ, ਉਹਨਾਂ ਵੱਲੋਂ ਜਿਹੜਾ ਕਿ ਸ਼ੁਰੂਆਤ ਕੀਤੀ ਗਈ ਆ ਜਿਹੜਾ ਕਿ ਟਰੈਕਟਰ ਮਾਰਚ ਕੱਢਣ ਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜੋ ਜਿਹੜੇ ਲੋਕ ਖੁਸ਼ੀ ਨਾਲ ਝੰਡੇ ਬਣਾਉਂਦੇ ਨੇ ਅਤੇ ਕਹਿੰਦੇ ਨੇ ਆਪਣੇ ਆਪ ਨੂੰ ਆਜ਼ਾਦ ਆ। ਕੀ ਲੱਗਦਾ ਸੀ ਆਜ਼ਾਦ ਆ?
ਸਾਡੇ ਤੇ ਭੋਲੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਆਜ਼ਾਦੀ ਜਿਹੜੀ ਆ ਉਹ ਆਪਾਂ ਲਈ ਕਿਹਦੇ ਕੋਲ ਆ। ਸਾਡੇ ਬਹੁਤ ਸਾਰੇ ਲੋਕ ਐ ਮੰਨਦੇ ਵੀ ਸ਼ਾਇਦ ਅਸੀਂ ਪਾਕਿਸਤਾਨ ਕੋਲ ਆਜ਼ਾਦੀ ਲਈ ਆ, ਤੇ ਜਿਹੜੇ ਅੰਗਰੇਜ਼ ਵਾ ਉਹ ਸਾਨੂੰ ਜਦੋਂ ਆਜ਼ਾਦ ਕਰਕੇ ਗਏ ਆ, ਉਹਦੀ ਖੁਸ਼ੀ ਆਪਾਂ ਮਨਾਉਣੇ ਆ। ਪਰ ਇੱਥੇ ਅਸਲ ਦੇ ਵਿੱਚ ਕਾਲੇ ਜਿਹੜੇ ਗੋਰੇ ਅੰਗਰੇਜ਼ ਉਹ ਚਲ ਗਏ ਤੇ ਕਾਲੇ ਅੰਗਰੇਜ਼ਾਂ ਨੂੰ ਇੱਥੇ ਰਾਜ ਜਿਹੜਾ ਉਹ ਦੇ ਗਏ ਆ। ਬੀਜੇਪੀ ਦੀ ਸਰਕਾਰ ਇਹ ਮੰਨਦੀ ਆ ਵੀ ਜੇ ਬੀਜੇਪੀ ਆ ਤੇ ਦੇਸ਼ ਵਾ, ਜੇ ਦੇਸ਼ ਵਾ ਤੇ ਬੀਜੇਪੀ, ਇਹਨੂੰ ਵੱਖੋ ਵੱਖਰਾ ਕਰਕੇ ਵੇਖਣ ਦੀ ਗੱਲ ਵਾ, ਕਿਉਂਕਿ ਦੇਸ਼ ਬੀਜੇਪੀ ਨਹੀਂ ਆ। ਬੀਜੇਪੀ ਦੇ ਵਿੱਚ ਇੱਕ ਤੜੀਪਾਰ ਗੁੰਡਾ ਜਿਹੜਾ ਵਾ ਉਹ ਅੱਜ ਗ੍ਰਹਿ ਮੰਤਰੀ ਬਣ ਕੇ ਬਹਿ ਗਿਆ, ਇੱਕ ਜਿਹੜਾ ਵਾ ਪ੍ਰਧਾਨ ਮੰਤਰੀ ਬਣ ਕੇ ਬਹਿ ਗਿਆ। ਅੱਜ ਮੇਰੇ ਹਿਸਾਬ ਦੇ ਨਾਲ ਨਾ ਤੇ ਮਜ਼ਦੂਰ ਸੌਖਾ, ਨਾ ਕਿਸਾਨ ਸੌਖਾ ਵਾ, ਨਾ ਕੋਈ ਛੋਟਾ ਦੁਕਾਨਦਾਰ ਸੌਖਾ ਵਾ। ਜਿਹੜਾ ਕੋਈ ਪੱਤਰਕਾਰ ਬੋਲਦਾ ਵਾ ਜਾਂ ਅੰਦੋਲਨਕਾਰੀ ਬੋਲਦੇ ਆ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ। ਫਿਰ ਆਜ਼ਾਦੀ ਕਾਹਦੀ ਮਨਾਈਏ ਅਸੀਂ? ਅਸੀਂ ਤੇ ਅੱਜ ਵੀ ਗੁਲਾਮ ਆ, ਸਿਰਫ ਫਰਕ ਇੰਨਾ ਪਿਆ ਵੀ ਗੋਰੇ ਅੰਗਰੇਜ਼ਾਂ ਦੀ ਥਾਂ ਕਾਲੇ ਅੰਗਰੇਜ਼ਾਂ ਨੇ ਰਾਜ ਸਾਂਭ ਲਿਆ। ਉਹਨਾਂ ਵਾਸਤੇ ਆਜ਼ਾਦੀ, ਉਹ ਜਸ਼ਨ ਮਨਾ ਰਹੇ ਆ ਵੱਡੀ ਪੱਧਰ ਦੇ ਵਿੱਚ ਸ਼ਹਿਰ ਤੇ ਹਾਈ ਕੋਰਟ ਦਾ ਇਸ ਗੱਲੋਂ ਧੰਨਵਾਦ ਕਰਦੇ ਆ। ਪਰ ਬੀਜੇਪੀ ਸਰਕਾਰ ਅੰਗਰੇਜ਼ਾਂ ਨਾਲੋਂ ਘੱਟ ਨਹੀਂ, ਦੋ ਕਦਮ ਵੱਧ ਵਾ। ਉਹਨਾਂ ਨੂੰ ਤੇ ਲੜ ਕੇ ਸੱਤ ਸਮੁੰਦਰੋਂ ਪਾਰ ਭੇਜਤਾ, ਇਹਨਾਂ ਨੂੰ ਲੜ ਕੇ ਕਿਹੜੇ ਖੂਹ ਖਾਤੇ ਪਾਵਾਂਗੇ?
ਅੱਜ ਦਾ ਦਿਨ ਹੀ ਕਿਉਂ ਤੁਸੀਂ ਚੁਣਿਆ ਗਿਆ?
ਅੱਜ ਦਾ ਦਿਨ ਇਹ ਆ ਵੀ ਜਿਹੜੀ ਅਖੌਤੀ ਆਜ਼ਾਦੀ ਉਹਦੇ ਉੱਤੋਂ ਪਰਦਾ ਲਾਹੁਣ ਦੀ ਖਾਤਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਜਿੱਥੇ ਕਿ ਪੂਰਾ ਦੇਸ਼ ਅੱਜ ਆਜ਼ਾਦੀ ਦਾ ਦਿਹਾੜਾ ਮਨਾ ਆਜ਼ਾਦ ਮਹਿਸੂਸ ਕਰ ਰਿਹਾ, ਉੱਥੇ ਅੱਜ ਭਾਰਤੀ ਕਿਸਾਨ ਏਕਤਾ ਯੂਨੀਅਨ ਜਿਹੜਾ ਕਿ ਸਿੱਧੂਪੁਰ ਵੱਲੋਂ ਜਿਹੜਾ ਕਿ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਵਾ ਕੇਂਦਰ ਸਰਕਾਰ ਦੇ ਖਿਲਾਫ, ਜਿਹੜੇ ਕਿ ਇੱਕ ਫਿਰ ਵਾਰ ਇੱਕ ਵਾਰ ਫਿਰ ਤੋਂ ਜਿਹੜੇ ਕਿ ਕਾਲੇ ਕਾਨੂੰਨ ਜਿਹੜੇ ਕਿ ਤਿੰਨ ਜਿਹੜੇ ਫਿਰ ਤੋਂ ਲਾਗੂ ਕੀਤੇ ਗਏ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜੇ ਕਿ ਕਿਸਾਨ ਆਗੂ ਨੇ, ਉਹਨਾਂ ਵੱਲੋਂ ਜਿਹੜਾ ਕਿ ਸ਼ੁਰੂਆਤ ਕੀਤੀ ਗਈ ਆ ਜਿਹੜਾ ਕਿ ਟਰੈਕਟਰ ਮਾਰਚ ਕੱਢਣ ਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਅੰਮ੍ਰਿਤਸਰ ਦੀ ਨੰਗਲੀ ਤੋਂ ਜਿਹੜਾ ਕਿ ਇਹ ਜਿਹੜਾ ਟਰੈਕਟਰ ਮਾਰਚ ਕੱਢਿਆ ਜਾਣਾ ਅਤੇ ਇੱਥੋਂ ਹੁੰਦੇ ਹੋਏ ਵੱਖ-ਵੱਖ ਜਗ੍ਹਾ ਤੋਂ ਜਾ ਕੇ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾਣਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜੇ ਕਿ ਕਿਸਾਨ ਆਗੂ ਨੇ ਆਪਣੇ ਜਿਹੜੇ ਟਰੈਕਟਰ ਨੇ ਉਹਨਾਂ ਨੇ ਸ਼ਿੰਗਾਰੇ ਨੇ ਅਤੇ ਆਪਣੇ ਟਰੈਕਟਰ ਨੂੰ ਉੱਤੇ ਜਿਹੜਾ ਕਿ ਕਿਸਾਨੀ ਜਿਹੜਾ ਝੰਡਾ ਉਹ ਲਗਾ ਕੇ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤੁਸੀਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ, ਜਿੱਥੇ ਸਾਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਤੁਹਾਡੇ ਵੱਲੋਂ ਫਿਰ ਇੱਕ ਹੀ ਵਾਰੀ ਜਿਹੜਾ ਕਿ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਕਿ ਰੋਸ ਮਾਰਚ ਕੱਢਿਆ ਜਾ ਰਿਹਾ ਟਰੈਕਟਰਾਂ ਦੇ ਨਾਲ, ਕੀ ਕਾਰਨ ਕੀ ਬਣ ਗਿਆ ਹੈ?
ਵੇਖ ਲਈ ਜਿਹੜਾ ਅੱਜ ਦਾ ਆਜ਼ਾਦੀ ਦਿਹਾੜਾ, ਉਹਦੀ ਅਸੀਂ ਜਿਹੜੀ ਆ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਆ, ਪਰ ਅਸੀਂ ਇਹਨੂੰ ਵੱਡਾ ਟੁੱਕੀ ਦਾ ਦਿਨ ਗਿਣਦੇ ਆ, ਇਹਨੂੰ ਹੱਲੇ ਗੁੱਲੇ ਵਾਲਾ ਦਿਨ ਗਿਣਦੇ ਆ। ਸਾਡੇ ਤੇ ਭੋਲੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਆਜ਼ਾਦੀ ਜਿਹੜੀ ਆ ਉਹ ਆਪਾਂ ਲਈ ਕਿਹਦੇ ਕੋਲ ਆ। ਸਾਡੇ ਬਹੁਤ ਸਾਰੇ ਲੋਕ ਐ ਮੰਨਦੇ ਵੀ ਸ਼ਾਇਦ ਅਸੀਂ ਪਾਕਿਸਤਾਨ ਕੋਲ ਆਜ਼ਾਦੀ ਲਈ ਆ। ਸਾਨੂੰ ਤੇ ਅੱਜ ਤੱਕ ਇਹ ਨਹੀਂ ਪਤਾ ਵੀ ਜਿਹੜੀ ਆਜ਼ਾਦੀ ਉਹ ਅਸੀਂ ਅੰਗਰੇਜ਼ਾਂ ਕੋਲ ਲਈ ਆ, ਤੇ ਜਿਹੜੇ ਅੰਗਰੇਜ਼ ਵਾ ਉਹ ਸਾਨੂੰ ਜਦੋਂ ਆਜ਼ਾਦ ਕਰਕੇ ਗਏ ਆ, ਉਹਦੀ ਖੁਸ਼ੀ ਆਪਾਂ ਮਨਾਉਣੇ ਆ। ਪਰ ਇੱਥੇ ਅਸਲ ਦੇ ਵਿੱਚ ਕਾਲੇ ਜਿਹੜੇ ਗੋਰੇ ਅੰਗਰੇਜ਼ ਉਹ ਚਲ ਗਏ ਤੇ ਕਾਲੇ ਅੰਗਰੇਜ਼ਾਂ ਨੂੰ ਇੱਥੇ ਰਾਜ ਜਿਹੜਾ ਉਹ ਦੇ ਗਏ ਆ। ਜਿਹੜੇ ਕਾਲੇ ਅੰਗਰੇਜ਼ ਆ ਉਹ ਸਮੇਂ-ਸਮੇਂ ਸਾਡੇ ਉੱਤੇ ਅੱਤਿਆਚਾਰ ਕਰਦੇ ਰਹੇ ਆ, ਉਹਦੀ ਜਿਹੜੀ ਅੱਜ ਤਾਜ਼ਾ ਮਿਸਾਲ ਵਾ ਜਿਹੜੀ ਬੀਜੇਪੀ ਦੀ ਸਰਕਾਰ ਨੇ ਕੀਤੀ ਆ ਨਵੇਂ ਕਾਨੂੰਨਾਂ ਦੇ ਤਹਿਤ, ਜਿਹੜੇ ਇੱਕ ਜੁਲਾਈ ਤੋਂ ਇਹਨਾਂ ਨਵੇਂ ਕਾਨੂੰਨ ਜਿਹੜੇ ਇਹਨਾਂ ਨੇ ਲਿਆਂਦੇ ਆ ਭਾਰਤ ਦੇ ਵਿੱਚ, B N S, B N S S, ਇਸ ਤਰ੍ਹਾਂ ਇਹਨਾਂ ਤਿੰਨ ਕਾਨੂੰਨ ਲਿਆਂਦੇ ਆ। ਇਹਦੇ ਵਿੱਚ ਇਹਨਾਂ ਨੇ ਕੁਝ ਜਿਹੜੇ ਐਡੀ ਵੱਡੀ ਪੱਧਰ ਦੇ ਉੱਤੇ ਜਿਹੜਾ ਲੋਕਾਂ ਦੇ ਅੰਦੋਲਨਕਾਰੀ ਲੋਕਾਂ ਦੇ ਉੱਤੇ, ਪੱਤਰਕਾਰ ਲੋਕਾਂ ਦੇ ਉੱਤੇ, ਵਿਦਿਆਰਥੀ ਲੋਕਾਂ ਦੇ ਉੱਤੇ ਜਾਂ ਵਿਰੋਧੀ ਧਿਰਾਂ ਦੇ ਉੱਤੇ ਜਿਹੜਾ ਵਾ ਉਹ ਬਹੁਤ ਜ਼ਿਆਦਾ ਅਤਿਆਚਾਰ ਕਰਨ ਵਾਲੇ ਕਾਨੂੰਨ ਵੀ ਵਿੱਚ ਵਾ। ਫਿਰ ਸੁਰੱਖਿਆ ਐਕਟ ਦੇ ਤਹਿਤ ਜਿਹੜੇ ਇਹਨਾਂ ਨੇ ਲੋਕਾਂ ਨੂੰ ਲੰਮਾ ਸਮਾਂ ਜੇਲ੍ਹਾਂ 'ਚ ਕਾਰਾਵਾਸ ਸੁੱਟਣ ਵਾਸਤੇ ਕਾਨੂੰਨ ਲਿਆਂਦੇ ਆ, ਉਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਅੱਜ ਜੋ ਵੀ ਬੀਜੇਪੀ ਦੀ ਸਰਕਾਰ ਇਹ ਮੰਨਦੀ ਆ ਵੀ ਜੇ ਬੀਜੇਪੀ ਆ ਤੇ ਦੇਸ਼ ਵਾ, ਜੇ ਦੇਸ਼ ਵਾ ਤੇ ਬੀਜੇਪੀ, ਇਹਨੂੰ ਵੱਖੋ ਵੱਖਰਾ ਕਰਕੇ ਵੇਖਣ ਦੀ ਗੱਲ ਵਾ, ਕਿਉਂਕਿ ਦੇਸ਼ ਬੀਜੇਪੀ ਨਹੀਂ ਆ। ਬੀਜੇਪੀ ਦੇ ਵਿੱਚ ਇੱਕ ਤੜੀਪਾਰ ਗੁੰਡਾ ਜਿਹੜਾ ਵਾ ਉਹ ਅੱਜ ਗ੍ਰਹਿ ਮੰਤਰੀ ਬਣ ਕੇ ਬਹਿ ਗਿਆ, ਇੱਕ ਜਿਹੜਾ ਵਾ ਪ੍ਰਧਾਨ ਮੰਤਰੀ ਬਣ ਕੇ ਬਹਿ ਗਿਆ। ਤੇ ਜਿਹੜੇ ਇਹ ਗੱਲ ਕਹਿੰਦੇ ਆ ਵੀ ਫਿਰਕਾ ਪ੍ਰਸਤੀ ਨੂੰ ਵਧਾਵਾ ਦੇਣਾ ਵਾ, ਉਹ ਇਹ ਗੱਲ ਕਹਿੰਦੇ ਆ ਵੀ ਜੇ ਪੰਜਾਹ ਬੰਦੇ ਰਲ ਕੇ ਕਿਸੇ ਇੱਕ ਬੰਦੇ ਨੂੰ ਇਹ ਇੱਕ ਜਿਹੜਾ ਵਾ ਉਹ ਇੱਕ ਧਰਮ ਦੇ ਨਾਂ ਤੇ ਮਾਰ ਦੇਣ ਤੇ ਉਹਨੂੰ ਫਿਰਕਾ ਪ੍ਰਸਤੀ ਨਹੀਂ ਗਿਣਿਆ ਜਾਊ, ਉਹਨੂੰ ਮੌਬ ਲਿੰਚਿੰਗ ਨਹੀਂ ਗਿਣਿਆ ਜਾਊਗਾ, ਪਰ ਬਾਕੀਆਂ ਨੂੰ ਗਿਣਿਆ ਜਾਊਗਾ। ਇਹ ਜਿਹੜੇ ਵੱਡੇ ਪਾੜੇ ਆ ਜਿਨ੍ਹਾਂ ਦੇ ਵਿਰੋਧ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਤੇ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ ਵੱਡੀ ਪੱਧਰ ਤੇ ਟਰੈਕਟਰ ਮਾਰਚ ਕਰਕੇ ਤੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਸਾੜੀਆਂ ਜਾਣੀਆਂ। ਉਹਦੇ ਤਹਿਤ ਅੱਜ ਅਸੀਂ ਪਿੰਡ ਨੰਗਲੀ ਤੋਂ ਸ਼ੁਰੂ ਕਰਕੇ ਅੰਮ੍ਰਿਤਸਰ ਤੱਕ ਇਹ ਜਿਹੜਾ ਟਰੈਕਟਰ ਮਾਰਚ ਕੱਢ ਰਹੇ ਹਾਂ ਜੀ।
ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਗੱਲ ਕੀਤੀ ਵੀ ਪੂਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਕੀ ਲੱਗਦਾ ਅਸੀਂ ਆਜ਼ਾਦ ਹੈਗੇ ਆ? ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਜਿਹੜੇ ਲੋਕ ਖੁਸ਼ੀ ਨਾਲ ਝੰਡੇ ਲਾਉਂਦੇ ਨੇ ਅਤੇ ਕਹਿੰਦੇ ਨੇ ਆਪਣੇ ਆਪ ਨੂੰ ਆਜ਼ਾਦ ਆ, ਕੀ ਲੱਗਦਾ ਅਸੀਂ ਆਜ਼ਾਦ ਆ?
ਕਿਸ ਤਰ੍ਹਾਂ ਆਜ਼ਾਦੀ ਮੰਨੀਏ? ਅੱਜ ਚੌਂਕਾਂ ਦੇ ਵਿੱਚ ਜਿਹੜੇ ਮਜ਼ਦੂਰ ਆ ਚੌਂਕ ਭਰੇ ਪਏ ਨੇ, ਉਹਨਾਂ ਨੂੰ ਰੋਟੀ ਦਾ ਰਾਤ ਨੂੰ ਸਾਧਨ ਨਹੀਂ ਆ। ਜੇ ਕਿਸਾਨ ਵਾ ਤੇ ਕਿਸਾਨਾਂ ਦਾ ਇਹ ਹਾਲਾਤ ਵਾ ਵੀ ਜਿੰਨਾ ਉਹਨਾਂ ਕੋਲ ਜ਼ਮੀਨ ਆ ਉਹ ਤੋਂ ਡਬਲ ਉਹਨਾਂ ਦੇ ਸਿਰ ਕਰਜ਼ੇ ਆ। ਉਹ ਆਪਣਾ ਜਿਹੜਾ ਇੱਕ ਇੱਕ ਪੁੱਤ ਵਾ, ਕਿਸੇ ਟਾਈਮ ਅਸੀਂ ਚਾਰ ਚਾਰ, ਸਾਡੇ ਪਿਓ ਚਾਰ ਚਾਰ ਭਰਾ ਸੀ ਤੇ ਕਰਜ਼ੇ ਦੇ ਝੰਬੇ ਅਸੀਂ ਇੱਕ ਇੱਕ ਪੁੱਤ ਤੇ ਆ ਗਏ, ਤੇ ਜਿਹੜਾ ਇੱਕ ਇੱਕ ਪੁੱਤ ਵਾ ਵੀ ਜ਼ਮੀਨਾਂ ਵੇਚ ਕੇ, ਜਿਹੜੀ ਜ਼ਮੀਨ ਆ ਭਰਾ ਬਦਲੇ ਭਰਾ ਨੂੰ ਮਾਰ ਦਿੰਦੀ, ਇੰਨੀ ਪਿਆਰੀ ਸੀ, ਉਹ ਜ਼ਮੀਨ ਵੇਚ ਕੇ ਜਿਹੜਾ ਵਾ ਤੇ ਆਪਣਾ ਇੱਕ ਇੱਕ ਪੁੱਤ ਜਿਹੜਾ ਡਿਗਰ ਦਾ ਟੁਕੜਾ ਉਹ ਅਸੀਂ ਬਾਹਰਲੇ ਮੁਲਕਾਂ ਨੂੰ ਭੇਜਤਾ, ਤੇ ਅਸੀਂ ਕਿਸ ਤਰ੍ਹਾਂ ਆਜ਼ਾਦੀ ਨੂੰ ਮੰਨੀਏ? ਅੱਜ ਮੇਰੇ ਹਿਸਾਬ ਦੇ ਨਾਲ ਨਾ ਤੇ ਮਜ਼ਦੂਰ ਸੌਖਾ, ਨਾ ਕਿਸਾਨ ਸੌਖਾ ਵਾ, ਨਾ ਕੋਈ ਛੋਟਾ ਦੁਕਾਨਦਾਰ ਸੌਖਾ ਵਾ। ਜਿਹੜਾ ਕੋਈ ਪੱਤਰਕਾਰ ਬੋਲਦਾ ਵਾ ਜਾਂ ਅੰਦੋਲਨਕਾਰੀ ਬੋਲਦੇ ਆ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ। ਫਿਰ ਆਜ਼ਾਦੀ ਕਾਹਦੀ ਮਨਾਈਏ ਅਸੀਂ? ਅਸੀਂ ਤੇ ਅੱਜ ਵੀ ਗੁਲਾਮ ਆ, ਸਿਰਫ ਫਰਕ ਇੰਨਾ ਪਿਆ ਵੀ ਗੋਰੇ ਅੰਗਰੇਜ਼ਾਂ ਦੀ ਥਾਂ ਕਾਲੇ ਅੰਗਰੇਜ਼ਾਂ ਨੇ ਰਾਜ ਸਾਂਭ ਲਿਆ। ਉਹਨਾਂ ਵਾਸਤੇ ਆਜ਼ਾਦੀ ਉਹ ਜਸ਼ਨ ਮਨਾ ਰਹੇ ਆ ਵੱਡੀ ਪੱਧਰ ਦੇ ਵਿੱਚ ਸ਼ਹਿਰ, ਜਿਨ੍ਹਾਂ ਨੇ ਰਾਜ ਭਾਗ ਸਾਂਭਿਆ, ਤੇ ਜਿਹੜੇ ਲੋਕ ਅੱਜ ਵੀ ਆਪਣੀ ਕਿਸਮਤ ਤੇ ਰੋ ਰਹੇ ਆ, ਉਹ ਅੱਜ ਵੀ ਇਸੇ ਤਰ੍ਹਾਂ ਰੋ ਰਹੇ ਆ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਵੀ ਪੂਰਾ ਇੱਕ ਅੱਗੇ ਇੱਕ ਸਾਲ ਪੂਰਾ ਅਸੀਂ ਦਿੱਲੀ ਦੇ ਬਰੂਹਾਂ ਤੇ ਜਿਹੜਾ ਲਾਇਆ ਵਾ, ਉੱਥੇ ਸਾਡੇ ਇੱਕ ਹਜ਼ਾਰ ਤੋਂ ਵੱਧ ਜਿਹੜੇ ਕਿਸਾਨ ਸ਼ਹੀਦ ਹੋ ਗਏ ਨੇ। ਕੀ ਲੱਗਦਾ ਵੀ ਹੁਣ ਫੇਰ ਜਾ ਕੇ ਦਿੱਲੀ ਦੇ ਬਰੂਹਾਂ ਤੇ ਫੇਰ ਤਿਆਰੀ ਕਰ ਲਈ ਆ, ਲੱਗਦਾ ਵੀ ਜਿਹੜੇ ਕਾਨੂੰਨ ਸਰਕਾਰ ਨੇ ਫੇਰ ਜਿਹੜੇ ਕੇਂਦਰ ਸਰਕਾਰ ਨੇ ਲਾਤੇ ਆ, ਕੀ ਲੱਗਦਾ ਫੇਰ ਰੱਦ ਕਰਾਉਣ ਦੀ ਵਾਰੀ ਆਊਗੀ?
ਬਿਲਕੁਲ ਜੀ, ਤੇਰਾਂ ਫਰਵਰੀ ਤੋਂ ਆਪਾਂ ਡਟੇ ਬੈਠੇ ਆ ਉੱਥੇ। ਤੇਰਾਂ ਫਰਵਰੀ ਤੋਂ ਬਾਅਦ ਇੱਥੇ ਹੈਰਾਨਗੀ ਦੀ ਗੱਲ ਵੇਖਣ ਵਾਲੀ ਆਈ ਆ ਕਿ ਜਿਹੜੀ ਬੀਜੇਪੀ ਦੀ ਸਰਕਾਰ ਵਾ ਉਹਨੇ ਕਮਾਲ ਕਰ ਦਿੱਤੀ ਫੜ ਕੇ ਕਿ ਜੋ ਜ਼ਿਲ੍ਹਿਆਂ ਵਾਲੇ ਬਾਗ ਦਾ ਸਾਕਾ ਸੀਗਾ, ਜਿਹੜੇ ਇਹ ਕਾਨੂੰਨ ਆ ਨਾ, ਇਸ ਤਰ੍ਹਾਂ ਦਾ ਇੱਕ ਕਾਨੂੰਨ ਉੱਨੀ ਸੌ ਸਤਾਰਾਂ ਤੋਂ ਆਰੰਭ ਹੋ ਕੇ ਉੱਨੀ ਸੌ ਉੱਨੀ ਦੇ ਵਿੱਚ ਆਇਆ ਸੀਗਾ, ਜਿਹਨੂੰ ਇਹ ਇੱਕ ਇਹ ਇੱਕ ਐਕਟ ਦੇ ਤਹਿਤ ਅੰਗਰੇਜ਼ਾਂ ਨੇ ਲਿਆਂਦਾ ਸੀਗਾ, ਉਹ ਜਿਹੜਾ ਕਾਨੂੰਨ ਵਾ ਉਹਦੇ ਵਿਰੋਧ ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਕਾ ਵਾਪਰਿਆ ਤੇ ਸਿੱਧੀਆਂ ਗੋਲੀਆਂ ਮਾਰੀਆਂ ਸੀ। ਇਸੇ ਤਰ੍ਹਾਂ ਜਿਹੜਾ ਇਹ ਬੀਜੇਪੀ ਨੇ ਸਾਨੂੰ ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ, ਸਾਡੇ ਟਰੈਕਟਰ ਭੰਨੇ, ਸਾਨੂੰ ਸਿੱਧੀ ਕੁੱਟਮਾਰ ਕੀਤੀ ਉੱਥੇ ਬੜੀ ਵੱਡੀ ਪੱਧਰ ਤੇ। ਤੇ ਇਹਦੀ ਬੇਸ਼ਰਮੀ ਦੀ ਗੱਲ ਇਹ ਆ ਵੀ ਜਿਸ ਤਰ੍ਹਾਂ ਅੰਗਰੇਜ਼ ਉਦੋਂ ਆਪਣੇ ਜਿਹੜੇ ਅਧਿਕਾਰੀ ਸੀ ਨਾ, ਉਹਨਾਂ ਨੂੰ ਸਨਮਾਨ ਦਿੰਦੇ ਸੀ, ਇਹਦੇ ਵਿੱਚ ਜਿੰਨੇ ਵੀ ਹਰਿਆਣੇ ਦੇ ਅਧਿਕਾਰੀ ਆ, ਕੋਈ ਡੀਐਸਪੀ, ਕੋਈ ਐਸਐਸਪੀ, ਕੋਈ ਐਸਪੀ, ਉਹਨਾਂ ਸਾਰਿਆਂ ਦੇ ਰਾਸ਼ਟਰਪਤੀ ਅਵਾਰਡ ਦੇ ਨਾਂ ਦੇ ਨਾਲ ਸਨਮਾਨ ਕਰਨ ਵਾਸਤੇ ਉਹਨਾਂ ਨੂੰ ਸੱਦਿਆ ਗਿਆ, ਜਿਹਦਾ ਵਿਰੋਧ ਕੀਤਾ। ਆਪਾਂ ਹਾਈ ਕੋਰਟ ਦੇ ਵਿੱਚ ਗਏ ਆ, ਹਾਈ ਕੋਰਟ ਨੇ ਇਹਦੇ ਉੱਤੇ ਰੋਕ ਲਾਈ ਆ ਤੇ ਹਾਈ ਕੋਰਟ ਦਾ ਇਸ ਗੱਲੋਂ ਧੰਨਵਾਦ ਕਰਦੇ ਆ। ਪਰ ਬੀਜੇਪੀ ਸਰਕਾਰ ਅੰਗਰੇਜ਼ਾਂ ਨਾਲੋਂ ਘੱਟ ਨਹੀਂ, ਦੋ ਕਦਮ ਵੱਧ ਵਾ। ਉਹਨਾਂ ਨੂੰ ਤੇ ਲੜ ਕੇ ਸੱਤ ਸਮੁੰਦਰੋਂ ਪਾਰ ਭੇਜਤਾ, ਇਹਨਾਂ ਨੂੰ ਲੜ ਕੇ ਕਿਹੜੇ ਖੂਹ ਖਾਤੇ ਪਾਵਾਂਗੇ? ਇਸ ਕਰਕੇ ਅਖੌਤੀ ਆਜ਼ਾਦੀ ਦੇ ਜਿਹੜੇ ਆ ਉਹ ਅਸੀਂ ਅੱਜ ਵੀ ਉਹਦੇ ਵਿਰੋਧ ਦੇ ਵਿੱਚ ਖਲੋਤੇ ਆਂ ਤੇ ਜਿਹੜੀ ਅਸਲੀ ਆਜ਼ਾਦੀ ਆ ਉਹ ਲੋਕਾਂ ਤੱਕ ਲਿਆਉਣੀ ਚਾਹੁੰਦੇ ਆ ਜੀ।
ਤੇ ਮੈਨੂੰ ਦੱਸੋ ਵੀ ਪ੍ਰਧਾਨ ਸਾਹਿਬ, ਅੱਜ ਦਾ ਦਿਨ ਹੀ ਕਿਉਂ ਚੁਣਿਆ ਗਿਆ? ਮੈਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਪੰਦਰਾਂ ਅਗਸਤ ਆਜ਼ਾ- ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ ਵਾ, ਲੋਕ ਕਹਿੰਦੇ ਅਸੀਂ ਆਜ਼ਾਦ ਹੋ ਗਏ ਆ, ਅੱਜ ਦਾ ਦਿਨ ਹੀ ਕਿਉਂ ਤੁਸੀਂ ਚੁਣਿਆ ਗਿਆ?
ਅੱਜ ਦਾ ਦਿਨ ਇਹ ਆ ਵੀ ਜਿਹੜੀ ਅਖੌਤੀ ਆਜ਼ਾਦੀ ਉਹਦੇ ਉੱਤੋਂ ਪਰਦਾ ਲਾਹੁਣ ਦੀ ਖਾਤਰ ਕਿ ਅੱਜ ਜਿਹੜੇ ਪੰਜਾਬ ਦੇ ਛੱਤੀ ਜ਼ਿਲ੍ਹੇ ਇੱਕ ਪਾਸੇ ਕਰ ਦਿੱਤੇ ਗਏ ਸੀ ਤੇ ਅੱਜ ਲੋਕ ਇਹਨੂੰ ਆਜ਼ਾਦੀ ਸਮਝਦੇ ਆ। ਵੀਹ ਲੱਖ ਲੋਕ ਪੰਜਾਬ ਦੇ ਮਾਰੇ ਗਏ ਆ, ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਹੋਈ ਸੀ। ਇਹਨੂੰ ਕੀ ਲੋਕ ਆਜ਼ਾਦੀ ਮੰਨਦੇ ਆ? ਜੇ ਇਹੋ ਜਿਹੀ ਆਜ਼ਾਦੀ ਤੇ ਬਾਬੇ ਸੋਹਣ ਸਿੰਘ ਭਕਨੇ ਨੇ ਰੋ ਕੇ ਕਿਹਾ ਸੀਗਾ ਕਿ ਜਿਹੜੀ ਆਜ਼ਾਦੀ ਦੇ ਸੁਪਨੇ ਅਸੀਂ ਸੰਜੋਏ ਉਹ ਆਜ਼ਾਦੀ ਨਹੀਂ ਆਈ, ਇਹ ਤੇ ਕੁਝ ਹੋਰ ਲੋਕ ਬਹਿ ਗਏ ਆ। ਤੇ ਅੱਜ ਅਸੀਂ ਵੀ ਬਾਬੇ ਸੋਹਣ ਸਿੰਘ ਭਕਣੇ ਉਹ ਰੋਂਦੇ ਫਿਰਦੇ ਆ ਵੀ ਅਸੀਂ ਕਾਹਦੇ ਆਜ਼ਾਦ ਹੋਏ ਆ। ਅੱਜ ਵੀ ਸੜਕਾਂ ਤੇ ਰੋਂਦੇ ਫਿਰਦੇ, ਅੱਜ ਵੀ ਚੌਂਕਾਂ ਦੇ ਵਿੱਚ ਰੋਂਦੇ ਫਿਰਦੇ ਆ। ਜਿਹੜੇ ਚੰਦ ਲੋਕ ਆ ਜਿਹੜੇ ਸੱਤਾ ਦੇ ਵਿੱਚ, ਜਿਹੜੇ ਸੱਤਾਧਾਰੀ ਆ, ਉਹ ਆਜ਼ਾਦੀ ਦਾ ਸੁੱਖ ਮਾਣ ਰਹੇ ਆ, ਬਾਕੀ ਤੇ ਲੋਕਾਂ ਦੀ ਅੱਜ ਵੀ ਜਿਉਂ ਦੀ ਤਿਉਂ ਹੀ ਹਾਲਾਤ ਵਾ ਜੀ।
ਪਰ ਪ੍ਰਧਾਨ ਸਾਹਿਬ, ਅਸੀਂ ਦੇਖਿਆ ਵੀ ਜਿੱਥੇ ਲੋਕ ਆਪਣੇ ਆਪ ਨੂੰ ਆਜ਼ਾਦ ਮੰਨ- ਮੰਨਦੇ ਨੇ, ਪਰ ਕੀ ਲੱਗਦਾ ਆਜ਼ਾਦ ਆ? ਕਿਉਂ ਅਸੀਂ ਜਦੋਂ ਵੀ ਕਿਤੇ ਆਪਣੇ ਹੱਕ ਦੀ ਗੱਲ ਕਰਦੇ ਆ, ਸਾਡੇ ਤੇ ਪਰਚੇ ਦਰਜ ਕੀਤੇ ਜਾਂਦੇ ਨੇ, ਸਾਡੀ ਹੱਕ ਦੀ ਜਿਹੜੀ ਆਵਾਜ਼ ਆ ਉਹ ਦਬਾਈ ਜਾ ਰਹੀ ਆ। ਕੀ ਲੱਗਦਾ ਫਿਰ ਅਸੀਂ ਕਿਹੜੇ ਪਾਸੋਂ ਆਜ਼ਾਦ ਆ, ਲੋਕ ਕਿਹੜੇ ਪਾਸੇ ਖੁਸ਼ੀਆਂ ਮਨਾ ਰਹੇ ਆ ਆਜ਼ਾਦੀ ਦਿਹਾੜੇ ਦੀਆਂ?
ਅਸੀਂ ਤੁਹਾਨੂੰ ਇਹੋ ਬੇਨਤੀ ਕਰ ਰਹੇ ਹਾਂ ਵੀ ਇਹ ਜਿਹੜੇ ਆਹ ਜਿਹੜੇ ਤਿੰਨ ਕਾਨੂੰਨ ਹੋਣੇ ਨਾ ਬਦਲੇ ਨਾ, ਉਹਨਾਂ ਦਾ ਨਾਂ ਹਿੰਦੀ ਦੇ ਵਿੱਚ ਕਨਵਰਟ ਕਰਤੇ ਆ ਤੇ ਇੱਕ ਤਰ੍ਹਾਂ ਨਾਲ ਐਂ ਦੱਸ ਰਿਹਾ ਵੀ ਜਿਹੜਾ ਸਾਡਾ ਮੁਲਕ ਵਾ ਇਹਦਾ ਜਿਹੜਾ ਅਸੀਂ ਲੋਕ ਰੌਲਾ ਪਾ ਰਹੇ ਵੀ ਹਿੰਦੂਤਵੀ ਪੱਤਾ ਖੇਡਣ ਦੀ ਕੋਸ਼ਿਸ਼ ਕਰਦੇ ਸੀ, ਅਸਲ ਦੇ ਵਿੱਚ ਇਹ ਅਸਲ ਹਿੰਦੂ ਵੀ ਨਹੀਂ ਆ, ਕਿਉਂਕਿ ਕੋਈ ਵੀ ਧਰਮ ਜਿਹੜਾ ਵਾ ਉਹ ਕਿਸੇ ਨੂੰ ਤੋੜਦਾ ਨਹੀਂ, ਜੋੜਦਾ ਵਾ। ਇਹਨਾਂ ਦੇ ਜਿਹੜੇ ਆਪਣੇ ਆ ਉਹ ਕਹਿ ਰਹੇ ਆ ਵੀ ਕੇਦਾਰਨਾਥ ਦੇ ਉੱਤੋਂ ਸੋਨਾ ਲੱਥ ਗਿਆ, ਦਿੱਲੀ ਦੇ ਵਿੱਚ ਦੁਬਾਰਾ ਜਿਹੜੇ ਇਹਨਾਂ ਦੇ ਆਚਾਰੀਏ ਆ, ਸਹੀ ਆਚਾਰੀਏ, ਉਹ ਅੱਜ ਵੀ ਰੌਲਾ ਪਾ ਰਹੇ ਆ। ਅੱਜ ਵੀ ਅਸੀਂ ਸਾਰੇ ਇਕੱਠੇ ਹੋ ਕੇ ਜੇ ਅਸੀਂ ਬਾਜ਼ਾਰਾਂ ਦੇ ਵਿੱਚ ਮਿਲਦੇ ਆ, ਕੋਈ ਕਿਸੇ ਨੂੰ ਰਾਮ ਰਾਮ ਕਹਿੰਦਾ, ਕੋਈ ਕਿਸੇ ਨੂੰ ਸਤਿ ਸ੍ਰੀ ਅਕਾਲ ਕਹਿੰਦਾ, ਕੋਈ ਕਿਸੇ ਨੂੰ ਵਾਲੇਕੁਮ ਸਲਾਮ ਆਂਦਾ। ਜਿਹਨੂੰ ਅਸੀਂ ਵਾਲੇਕੁਮ ਸਲਾਮ ਆਂਦੇ, ਉਹ ਅੱਗੋਂ ਸਲਾਮਾ ਇੱਕ ਮੰਨਦੇ, ਉਹ ਸਾਨੂੰ ਅਗਲੇ ਪਾਸੋਂ ਸਤਿ ਸ੍ਰੀ ਅਕਾਲ ਕਹਿੰਦਾ। ਸਾਡਾ ਤੇ ਇੰਨਾ ਆਪਸ ਵਿੱਚ ਵਾ। ਪਰ ਜਿਹੜੇ ਅਖੌਤੀ ਆ ਸਾਡੇ ਵਿੱਚ ਵੱਡੀ ਪੱਧਰ ਤੇ ਪਾੜੇ ਪਾ ਕੇ ਰਾਜ ਕਰਕੇ ਸੱਤਾ ਦਾ ਰਾਜ ਭੋਗਣਾ ਚਾਹੁੰਦੇ ਆ, ਜਿਹਨੂੰ ਲੋਕਾਂ ਨੇ ਜਿਹੜਾ ਲੰਗੜਿਆਂ ਕਰ ਦਿੱਤਾ ਵਾ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹ ਸਰਕਾਰ ਇਹਦੀ ਬਦਲੀ ਵੀ ਲੋਕ ਕਰ ਦੇਣਗੇ।
ਤੇ ਮੈਨੂੰ ਦੱਸੋ ਵੀ ਕਿਸਾਨਾਂ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਲੋਕ ਨੇ ਜਿਹੜੇ ਕਿ ਇਸ ਰੋਸ ਪ੍ਰਦਰਸ਼ਨ ਵਿੱਚ ਹਿੱਸਾ ਲੈਣਗੇ? ਇਕੱਲੇ ਕਿਸਾਨ ਹੀ ਨੇ ਕਿ ਜਾਂ ਮਜ਼ਦੂਰ ਵਰਗ ਦੇ ਲੋਕ ਜਾਂ ਆਮ ਵਰਗ ਦੇ ਲੋਕ ਜਿਹੜੇ ਉਹ ਵੀ ਹਿੱਸਾ ਲੈ ਰਹੇ ਨੇ?
ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ, ਛੋਟਾ ਵਪਾਰੀ। ਅੱਜ ਸੈਲਰ ਵਾਲਿਆਂ ਦਾ ਕੀ ਹਾਲ ਬਣਿਆ, ਸੈਲਰਾਂ ਵਾਲੇ ਰੋ ਰਹੇ ਆ ਵੀ ਸਾਡਾ ਜਿਹੜਾ ਚੌਲ ਵਾ ਉਤਰਾਂ ਦਾ ਉਤਰਾਂ ਪਿਆ। ਹਰ ਵਰਗ ਦੁਖੀ ਆ ਇਹਨਾਂ ਕੋਲੋਂ। ਸਿਰਫ ਤੇ ਸਿਰਫ ਇਹ ਸਰਕਾਰ ਜਿਹੜੀ ਆ ਅਡਾਨੀਆਂ ਅੰਬਾਨੀਆਂ ਦੀ ਜਾਂ ਟਾਟਾ ਬਿਰਲਿਆਂ ਦੀ ਆ ਜਾਂ ਵੱਡੇ ਕਾਰਪੋਰੇਟਾਂ ਦੀ, ਉਹਨਾਂ ਦੇ ਕਹਿਣ ਤੇ ਚੱਲ ਰਹੀ, ਜਿਸ ਤਰ੍ਹਾਂ ਉਹਨਾਂ ਨੂੰ ਇਹਨਾਂ ਨੇ ਕਰਨਾ।
ਤੇ ਜਿਹੜੇ ਆਮ ਜਿੰਨੇ ਵੀ ਆ ਛੋਟੇ ਵਪਾਰੀ, ਛੋਟਾ ਦੁਕਾਨਦਾਰ, ਕਿਸਾਨ, ਮਜ਼ਦੂਰ, ਉਹਨਾਂ ਦੇ ਹਾਲਾਤ ਉਹ ਸਾਰੇ ਸਾਡੇ ਨਾਲ ਆ ਤੇ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਜਿਹੜੇ ਆ ਉਹ ਸ਼ਮੂਲੀਅਤ ਕਰ ਰਹੇ ਆ ਜੀ।
ਤੇ ਮੈਨੂੰ ਦੱਸੋ ਵੀ ਹੁਣ ਤੱਕ ਕਿੰਨੇ ਕੁ ਟਰੈਕਟਰਾਂ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰੋਗੇ? ਤੇ ਅਸੀਂ ਦੇਖਿਆ ਟਰੈਕਟਰ ਤੁਸੀਂ ਬੜੇ ਸਜਾਏ ਨੇ, ਹਰੇ ਰੰਗ ਦੇ ਜਿਹੜੇ ਤੁਹਾਡੇ ਝੰਡੇ ਨੇ, ਜਿਹੜੇ ਖਾਸ ਕਰਕੇ ਕਿਸਾਨੀ ਅੰਦੋਲਨ ਦੇ ਸਾਰੇ ਝੰਡੇ ਜਿਹੜੇ ਬੜੇ ਲਹਿਰਾ ਰਹੇ ਨੇ। ਜਿੱਥੇ ਲੋਕ ਆਜ਼ਾਦੀ ਦਾ ਜਿਹੜਾ ਝੰਡਾ ਲਹਿਰਾ ਰਹੇ ਨੇ, ਤੁਹਾਡੇ ਇੱਥੇ ਕਿਸਾਨੀ ਝੰਡੇ ਜਿਹੜੇ ਉਹ ਲਹਿਰਾ ਰਹੇ ਨੇ। ਕੀ ਕਹਿਣਾ ਚਾਹੋਗੇ?
ਵੇਖੋ, ਇਹ ਕ੍ਰਾਂਤੀ ਸਾਡੇ ਖੂਨ ਦੇ ਵਿੱਚ ਹੈ ਜੀ। ਜੇ ਸੰਨ ਉੱਨੀ ਸੌ ਸਤਾਰਾਂ ਦੇ ਵਿੱਚ ਸਾਡੇ ਖੂਨ 'ਚ ਕ੍ਰਾਂਤੀ ਸੀ ਤੇ ਅੰਗਰੇਜ਼ ਨੂੰ ਇਹ ਵਹਿਮ ਸੀਗਾ ਵੀ ਇਹਨਾਂ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀਆਂ ਨਾਲ ਅਸੀਂ ਡੱਕ ਲਾਂਗੇ, ਪਰ ਡੱਕੇ ਨਹੀਂ ਗਏ। ਸਰਦਾਰ ਭਗਤ ਸਿੰਘ ਹੁਣੀ ਫਾਂਸੀ ਦੇ ਰੱਸੇ ਤੇ ਚੁੰਮ ਗਏ, ਪਰ ਉਹਨਾਂ ਨੇ ਆਪਣੇ ਸਿਰ ਜਿਹੜੇ ਕਿਸੇ ਅੱਗੇ ਝੁਕਾਏ ਨਹੀਂ ਆ। ਇਸੇ ਤਰ੍ਹਾਂ ਜਿੱਥੇ ਸਾਨੂੰ ਅੱਜ ਸਾਡੀ ਆਜ਼ਾਦੀ ਦੇ ਦਿਹਾੜੇ ਦੀ ਲੋਕ ਖੁਸ਼ੀ ਮਨਾ ਰਹੇ, ਉੱਥੇ ਅਸੀਂ ਲੋਕਾਂ ਨੂੰ ਇਹ ਗੱਲ ਕਹਿਣੇ ਆ ਵੀ ਸਾਡਾ ਖੂਨ ਕ੍ਰਾਂਤੀਕਾਰਾਂ ਦਾ ਵਾ। ਅਸੀਂ ਅੱਜ ਵੀ ਚਾਹੇ ਉਹ ਬੀਜੇਪੀ ਦੀ ਸਰਕਾਰ ਨੇ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਕੇ ਸਾਡੇ ਤੇ ਕਾਲੇ ਕਾਨੂੰਨ ਮੜ੍ਹ ਰਹੀ ਆ, ਪਰ ਅਸੀਂ ਉਹਦਾ ਵਿਰੋਧ ਜਿਹੜਾ ਅੱਜ ਵੀ ਬੜੀ ਵੱਡੀ ਪੱਧਰ ਤੇ ਕਰ ਰਹੇ ਹਾਂ ਤੇ ਲੋਕਾਂ ਦੇ ਵਿੱਚ ਜਾਗਰਤੀ ਲਿਆ ਰਹੇ ਹਾਂ ਵੀ ਜੇ ਆਪਣੇ ਹੱਕਾਂ ਦੀ ਖਾਤਰ ਲੜਨਾ ਜੇ ਫਿਰ ਸੜਕ ਤੇ ਆਉਣਾ ਪਊਗਾ, ਜੇ ਸੜਕ ਤੇ ਆਉਣਾ ਤੇ ਫਿਰ ਇਕਜੁੱਟਤਾ ਬਣਾਉਣੀ ਪਊਗੀ, ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਸਾਰਾ ਕੁਝ ਕਰਨਾ ਪਊਗਾ ਤੇ ਲੋਕ ਇੱਕ ਦੂਜੇ ਦੀ ਗੱਲ ਨੂੰ ਸਮਝ ਕੇ ਵੱਡੀ ਪੱਧਰ ਤੇ ਇੱਕ ਦੂਜੇ ਦੇ ਨਾਲ ਜੁੜ ਵੀ ਰਹੇ ਆ ਤੇ ਕਿਸਾਨ ਯੂਨੀਅਨ ਦਾ ਸਾਥ ਵੀ ਦੇ ਰਹੇ ਆ ਜੀ।
ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਆਜ਼ਾਦੀ ਦੀ ਗੱਲ ਕਰ ਰਹੇ ਹਾਂ, ਅਸੀਂ ਦੇਖਦੇ ਹਾਂ ਵੀ ਆਜ਼ਾਦ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਭ ਤੋਂ ਵੱਧ ਪੰਜਾਬੀਆਂ ਦਾ ਬੜਾ ਵੱਡਾ ਯੋਗਦਾਨ ਆ। ਅਸੀਂ ਦੇਖਿਆ ਸਾਡੇ ਛੋਟੀ ਛੋਟੀ ਉਮਰ ਦੇ ਜਿਹੜੇ ਨੌਜਵਾਨ ਨੇ ਆਜ਼ਾਦੀ ਵਿੱਚ ਹਿੱਸਾ ਬਣੇ ਨੇ ਅਤੇ ਅੰਗਰੇਜ਼ਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਵਾ। ਅਸੀਂ ਦੇਖਦੇ ਵੀ ਜਦੋਂ ਪੰਜਾਬੀ ਨੂੰ ਜਦੋਂ ਜਿੰਨਾ ਦਬਾਉਂਦੇ ਨੇ, ਓਨੇ ਹੀ ਪੰਜਾਬੀ ਜਿਹੜੇ ਨੇ ਉਹ ਅੱਗੇ ਵੱਧ ਕੇ ਜਿਹੜੇ ਦੇਸ਼ ਆਜ਼ਾਦੀ ਕਰਾਉਣ ਦਾ ਹਿੰਮਤ ਕਰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਵੇਖੋ, ਇਹਦੇ ਵਿੱਚ ਨਾ ਜੀ ਜਿਹੜੀ ਇਹਨਾਂ ਨੇ ਇਹਨਾਂ ਸਾਡਾ ਇਤਿਹਾਸ ਨਹੀਂ ਪੜ੍ਹਿਆ। ਮੈਂ ਬਹਿ ਕੇ ਇਤਿਹਾਸ ਪੜ੍ਹ ਰਿਹਾ, ਮੈਂ ਵੇਖਿਆ ਵੀ ਜਦੋਂ ਔਰੰਗਜ਼ੇਬ ਦੇ ਮਨ 'ਚ ਇਹ ਗੱਲ ਆ ਗਈ ਨਾ ਵੀ ਜਿਹੜੇ ਪੰਜਾਬ ਦੇ ਲੋਕ ਇਹਨਾਂ ਨੂੰ ਇਹਨਾਂ ਦੀ ਔਕਾਤ ਵਿਖਾਉਣੀ ਆ, ਤੇ ਉਹਨਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਫੜ ਕੇ ਗ੍ਰਿਫਤਾਰ ਕੀਤਾ ਤੇ ਮਹਾਰਾਜ ਨੇ ਆਪਣਾ ਸੀਸ ਦੇ ਦਿੱਤਾ, ਸੀਸ ਕਟਾ ਲਿਆ ਪਰ ਸੀਸ ਝੁਕਿਆ ਨਹੀਂ ਤੇ ਦਿੱਤਾ ਧਰਮ ਦੀ ਖਾਤਰ ਸੀਸ। ਫਿਰ ਉਸ ਤੋਂ ਬਾਅਦ ਜਿਹੜੇ ਅੰਗਰੇਜ਼ ਆ ਉਹਨਾਂ ਦੇ ਮਨ 'ਚ ਆਇਆ ਵੀ ਜਿਹੜੇ ਪੰਜਾਬੀ ਆਏ ਬਹੁਤ ਕ੍ਰਾਂਤੀਕਾਰੀ, ਇਹਨਾਂ ਨੂੰ ਦਬਾਉਣਾ ਵਾ। ਇਹਨਾਂ ਜਲਿਆਂ ਵਾਲੇ ਬਾਗ ਤੋਂ ਬਾਅਦ ਜਿਹੜਾ ਇਹਨਾਂ ਨੇ ਇੱਕ ਐਸੇ ਤਰ੍ਹਾਂ ਦਾ ਐਕਟ ਲਿਆਂਦਾ ਸੀ ਵੀ ਜਿਹਨੂੰ ਮਰਜ਼ੀ ਕਾਰਾਵਾਸ ਕਰ ਸਕਦੇ ਆ, ਜਿਹਨੂੰ ਮਰਜ਼ੀ ਜੇਲ੍ਹਾਂ 'ਚ ਸੁੱਟ ਸਕਦੇ ਆ, ਜਿੰਨਾ ਸਮਾਂ ਮਰਜ਼ੀ ਰੱਖ ਸਕਦੇ ਆ, ਉਹਦਾ ਵਿਰੋਧ ਕੀਤਾ ਸੀ। ਵਿਰੋਧ ਕਰਨ ਤੋਂ ਬਾਅਦ ਜਿਹੜਾ ਵਾ ਅੰਗਰੇਜ਼ਾਂ ਨੇ ਸਾਡੀ ਜ਼ਬਾਨ ਦੱਬਣ ਦੀ ਖਾਤਰ ਉਹ ਕਾਨੂੰਨ ਲਿਆਂਦਾ ਸੀ, ਪਰ ਲੋਕਾਂ ਨੇ ਅੰਗਰੇਜ਼ ਦਬਲ ਲਏ। ਆਪ ਜਿਹੜੇ ਭਗਤ ਸਿੰਘ ਨੇ ਫਾਂਸੀ ਦੇ ਰੱਸੇ ਜਿਹੜੇ ਚੁੰਮ ਗਏ, ਪਰ ਉਹ ਜਿਹੜਾ ਸਾਡੇ ਸਿਰ ਜਿਹੜੇ ਆ ਉਹ ਤਾਂਹ ਨੂੰ ਗਏ, ਸਾਡੇ ਸਿਰ ਨੀਵੇਂ ਨਹੀਂ ਹੋਏ। ਉਦੋਂ ਬਾਅਦ ਜਿਹੜਾ ਵਾ ਲਾਲ ਬਹਾਦਰ ਸ਼ਾਸਤਰੀ ਨੇ ਨਾਅਰਾ ਦਿੱਤਾ ਉੱਨੀ ਸੌ ਪੈਂਹਠ ਦੇ ਵਿੱਚ ਜਿਹੜਾ ਵਾ ਕਿ ਜੈ ਜਵਾਨ ਜੈ ਕਿਸਾਨ। ਉਹਦਾ ਮਤਲਬ ਇਹ ਸੀਗਾ ਕਿ ਜਿਹੜਾ ਜਵਾਨ ਆ ਉਹ ਜਿਹੜਾ ਸਾਡੀ ਸਰਹੱਦ ਤੇ ਰਾਖੀ ਕਰੂਗਾ, ਜਿਹੜਾ ਕਿਸਾਨ ਆ ਉਹ ਖੇਤਾਂ ਦੇ ਵਿੱਚ ਅਨਾਜ ਪੈਦਾ ਕਰਕੇ ਤੇ ਜਿਹੜਾ ਲੋਕਾਂ ਦਾ ਢਿੱਡ ਭਰੂਗਾ। ਇਸੇ ਮਕਸਦ ਨੂੰ ਜਦੋਂ ਪਹਿਲਾਂ ਸਾਡੇ ਗੁਰੂ ਸਾਹਿਬ ਨੇ ਕਹਿ ਕੇ ਸਾਨੂੰ ਦੇਗ ਤੇਗ ਫਤਿਹ, ਉਹਦਾ ਵੀ ਮਤਲਬ ਇਹੋ ਸੀਗਾ ਦੇਗ ਜਿਹੜੀ ਆ ਲੋਕਾਂ ਦਾ ਢਿੱਡ ਭਰਨ ਵਾਸਤੇ, ਤੇਗ ਆਪਣੀ ਰੱਖਿਆ ਕਰਨ ਵਾਸਤੇ। ਅਸੀਂ ਆਪਣੇ ਦਿੱਤੇ ਹੋਏ ਸਿਧਾਂਤਾਂ ਦੇ ਉੱਤੇ ਚੱਲਦੇ ਆਉਂਦੇ ਆ। ਇਹ ਸਾਡਾ ਕ੍ਰਾਂਤੀਕਾਰੀ ਖੂਨ ਹੈ, ਸਾਨੂੰ ਔਕਾਤ ਵਿਖਾਉਣ ਦੀ ਗੱਲ ਕਰਦੇ ਆ। ਇਹ ਲੋਕ ਜਿਹੜੇ ਆ ਜਿਹੜਾ ਵੀ ਇਹਨਾਂ ਨਾਲ ਟਕਰਾਇਆ ਉਹਨੂੰ ਔਕਾਤ ਵਿਖਾਉਂਦੇ ਰਹੇ, ਬੀਜੇਪੀ ਨੂੰ ਵਿਖਾ ਦੇਣਗੇ। ਬੀਜੇਪੀ ਨੂੰ ਇਹਨਾਂ ਲੰਗੜਾ ਕਰਕੇ ਸੁੱਟ ਦਿੱਤਾ ਵਾ। ਆਉਣ ਵਾਲੇ ਦਿਨਾਂ 'ਚ ਲੰਗੜੀ ਹੋਈ ਜਿਹੜੀ ਬੀਜੇਪੀ ਆ ਉਹਦਾ ਇਹ ਮਲਗਾਮੇਟ ਵੀ ਕਰਨਗੇ। ਜੇ ਬੀਜੇਪੀ ਵਾਪਸ ਆਪਣੇ ਵੱਲ ਨਾ ਆਪਣੇ ਜਿਹੜਾ ਉਹ ਨਾ ਮੁੜੀ ਤੇ ਫਿਰ ਲੋਕ ਜਿਹੜਾ ਵਾ ਉਹਨੂੰ ਜਿਹੜਾ ਉਹਦਾ ਰਾਹ ਵਾ ਉਹ ਵਿਖਾਉਣਗੇ ਵੀ ਅਸਲ ਕਿਹੜਾ ਰਾਹ ਉਹਦਾ।
ਪਰ ਅਸੀਂ ਦੇਖਿਆ ਕਿਸਾਨਾਂ ਨੂੰ ਵੱਖ-ਵੱਖ ਨਾਵਾਂ ਦੇ ਨਾਲ ਜਿਹੜਾ ਕਿ ਸੰਬੋਧਨ ਕੀਤਾ ਜਾਂਦਾ ਵਾ। ਅਸੀਂ ਦੇਖਿਆ ਜਦੋਂ ਕਿਸਾਨ ਧਰਨੇ ਪ੍ਰਦਰਸ਼ਨ ਕਰਦੇ ਸੀ ਜਾ ਕੇ ਬਾਰਡਰਾਂ ਉੱਤੇ, ਕਦੀ ਇਹਨਾਂ ਅੱਤਵਾਦੀ ਕਿਹਾ ਜਾਂਦਾ ਸੀ, ਕਦੀ ਮਾਓਵਾਦੀ ਕਿਹਾ ਜਾਂਦਾ ਸੀ, ਵੱਖ-ਵੱਖ ਨਾਵਾਂ ਦੇ ਨਾਲ ਜਿਹੜਾ ਪ੍ਰਦਰਸ਼ਨ ਕੀਤਾ ਜਾਂਦਾ ਸੀ। ਕਿ ਲੱਗਦਾ ਕਿ ਕਿਸਾਨ ਆਪਣੇ ਹੱਕਾਂ ਵਾਸਤੇ, ਮੰਗਾਂ ਵਾਸਤੇ ਦਿੱਲੀ ਦੇ ਬਾਰਡਰਾਂ ਤੇ ਜਾਂਦਾ ਸੀ। ਅਸੀਂ ਦੇਖਿਆ ਉੱਥੇ ਤੁਸੀਂ ਗਰਮੀਆਂ ਵੀ ਝੱਲੀਆਂ, ਇੰਨੀਆਂ ਠੰਡਾਂ ਵੀ ਝੱਲੀਆਂ, ਇੰਨੀਆਂ ਬਰਸਾਤਾਂ ਵੀ ਝੱਲੀਆਂ, ਘਰੋਂ ਤੁਸੀਂ ਇੱਕ ਸਾਲ ਤੁਸੀਂ ਬਾਹਰ ਰਹੇ ਹੋ, ਬੜੀ ਵੱਡਾ ਜਿਹੜਾ ਕਿਸਾਨਾਂ ਦਾ ਯੋਗਦਾਨ ਸੀ। ਕਿਸ ਤਰ੍ਹਾਂ ਦੇ ਦੇ ਚੀਜ਼ਾਂ ਨੂੰ
ਇਹ ਕਰਦੇ ਹੁੰਦੀ ਜੀ, ਜਿਹਦੀ ਸਮੇਂ ਦੀ ਸਰਕਾਰ ਹੋਵੇ। ਸਾਨੂੰ ਅੱਤਵਾਦੀ ਵੀ ਕਹਿੰਦੀ ਆ, ਸਾਨੂੰ ਵੱਖਵਾਦੀ ਵੀ ਕਹਿੰਦੀ ਆ, ਕਦੀ ਸਾਨੂੰ ਇਹ ਕਹਿ ਦਿੰਦੀ ਆ ਵੀ ਇਹ ਪਾਕਿਸਤਾਨ ਦੇ ਭੇਜੇ ਆ, ਕਦੀ ਮਾਓਵਾਦੀ ਆ, ਕਦੀ ਇਹ ਟੁਕੜੇ ਟੁਕੜੇ ਗੈਂਗ ਆ, ਕਦੀ ਇਹ ਸਾਨੂੰ ਕਹਿ ਰਹੇ ਨੇ ਕਾਂਗਰਸ ਦੇ ਏਜੰਟ ਵਾ, ਕਦੀ ਜੇ ਅਸੀਂ ਕਾਂਗਰਸ ਦੇ ਵਿਰੋਧ ਚ ਕਰਨ ਲੱਗ ਪਈਏ ਫਿਰ ਉਹ ਸਾਨੂੰ ਕਹਿ ਦਿੰਦੇ ਅਸੀਂ ਬੀਜੇਪੀ ਦੇ ਏਜੰਟ ਆ। ਇਹ ਕਹਿੰਦੇ ਆ ਲੋਕ, ਕਰਦੇ ਆਏ ਆ, ਪਰ ਜਿਹੜਾ ਸਾਡਾ ਨਿਸ਼ਾਨਾ ਵਾ ਉਹ ਇਹ ਆ ਵੀ ਲੋਕਾਂ ਦੀ ਆਜ਼ਾਦੀ, ਸੱਚੀ ਸੁੱਚੀ ਆਜ਼ਾਦੀ, ਲੋਕ ਜਿਹੜੇ ਆਪਣੇ ਹੱਕਾਂ ਦੀ ਖਾਤਰ ਜਿੱਥੇ ਮਰਜ਼ੀ ਖਲੋ ਸਕਣ, ਲੜ ਸਕਣ, ਆਪਣੀ ਗੱਲ ਕਰ ਸਕਣ, ਉਹਦੀ ਖਾਤਰ ਆਪਾਂ ਲੜਦੇ ਆ ਤੇ ਇੱਕ ਨਿਸ਼ਾਨਾ ਮਿੱਥ ਕੇ ਲੜ ਰਹੇ ਆ। ਜਿੰਨਾ ਚਿਰ ਤੱਕ ਸੱਚਮੁੱਚ ਲੋਕਾਂ ਨੂੰ ਆਜ਼ਾਦੀ ਨਹੀਂ ਮਿਲਦੀ, ਉਨਾ ਚਿਰ ਤੱਕ ਲੜਦੇ ਰਵਾਂਗੇ ਜੀ।
ਤੇ ਮੈਨੂੰ ਦੱਸੋ ਵੀ ਤੁਹਾਡੇ ਵੱਲੋਂ ਜਿਹੜਾ ਇਹ ਰੋਸ ਮਾਰਚ ਕੱਢਿਆ ਜਾਣਾ ਕਿਸਾਨਾਂ ਵੱਲੋਂ, ਜਿਹੜਾ ਕਿ ਟਰੈਕਟਰ ਮਾਰਚ ਆ, ਇਹ ਨੰਗਲੀ ਤੋਂ ਸ਼ੁਰੂ ਹੋ ਕੇ ਕਿੱਥੇ ਕਿੱਥੇ ਜਾਊਗਾ ਤੇ ਸ਼ਾਂਤਮਈ ਢੰਗ ਨਾਲ ਜਿਹੜਾ ਰੋਸ ਮਾਰਚ ਕੱਢਿਆ ਜਾਊਗਾ?
ਬਿਲਕੁਲ ਜੀ, ਅਸੀਂ ਕੱਲ੍ਹ ਵੀ ਆਪਣੇ ਵੱਲੋਂ ਇਹ ਆਵਾਜ਼ ਦਿੱਤੀ ਸੀ ਵੀ ਅਸੀਂ ਕਿਸੇ ਵੀ ਸ਼ਹਿਰੀ ਨੂੰ ਜਾਂ ਕਿਸੇ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ। ਇਹ ਜਿਹੜਾ ਟਰੈਕਟਰ ਮਾਰਚ ਵਾ, ਇਹ ਨੰਗਲੀ ਤੋਂ ਸ਼ੁਰੂ ਹੋ ਕੇ ਰਤਨ ਸਿੰਘ ਚੌਂਕ, ਰਤਨ ਸਿੰਘ ਚੌਂਕ ਦੇ ਵਿੱਚੋਂ ਅੱਗੇ ਕਸਟਮ ਚੌਂਕ ਤੇ ਫਿਰ ਇਹ ਜਿਹੜਾ ਵਾ ਰਿਆਲਟੋ ਚੌਂਕ ਤੋਂ ਹੁੰਦਾ ਹੋਇਆ ਜਿਹੜਾ ਇਹ ਡੀਸੀ ਦਫ਼ਤਰ ਸਾਹਿਬ ਆਉਣ ਦੇ ਬਾਹਰ ਜਿਹੜੇ ਅਸੀਂ ਇਹਨਾਂ ਦੇ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ, ਜਿਹੜੇ ਕਾਲੇ ਕਾਨੂੰਨ ਇਹਨਾਂ ਨੇ ਲਿਆਂਦੇ ਆ, ਉਹਨਾਂ ਦੀਆਂ ਕਾਪੀਆਂ ਸਾੜ ਕੇ ਤੇ ਅਸੀਂ ਵਾਪਸ ਜਿਹੜਾ ਆਪੋ ਆਪਣੇ ਪਿੰਡਾਂ ਨੂੰ ਲੋਕ ਤੁਰ ਪੈਣਗੇ। ਵੱਡੀ ਪੱਧਰ ਤੇ ਕਿਸਾਨ ਪੁੱਜ ਰਹੇ, ਤੁਸੀਂ ਵੇਖੋ ਸੈਂਕੜਿਆਂ ਦੀ ਗਿਣਤੀ 'ਚ ਸਾਡੇ ਕੋਲ ਟਰੈਕਟਰ ਗਿਣੇ ਨਹੀਂ ਜਾਂਦੇ। ਕਿੱਡੀ ਵੱਡੀ ਪੱਧਰ ਤੇ ਇੱਕ ਛੋਟੇ ਜਿਹੇ ਬਲਾਕ ਦੇ ਟਰੈਕਟਰ ਵਾ, ਇਹ ਕੋਈ ਪੂਰੇ ਜ਼ਿਲ੍ਹੇ ਦੇ ਟਰੈਕਟਰ ਨਹੀਂ ਹੈ। ਇਸੇ ਤਰ੍ਹਾਂ ਸਾਡਾ ਜਿਹੜਾ ਹਰਸ਼ੇ ਛੀਨੇ ਬਲਾਕ ਦੇ ਵਿੱਚ ਵੱਡਾ ਮਾਰਚ ਇੱਕ ਹੋ ਰਿਹਾ ਵਾ, ਇਸੇ ਤਰ੍ਹਾਂ ਮਜੀਠੇ ਦੇ ਵਿੱਚ ਸਾਡਾ ਇੱਕ ਵੱਡਾ ਮਾਰਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਕਰ ਰਹੀ ਆ, ਹੋਰ ਵੀ ਵੱਖ-ਵੱਖ ਬਲਾਕਾਂ ਦੇ ਵਿੱਚ, ਅਜਨਾਲੇ ਬਲਾਕ ਦੇ ਵਿੱਚ ਕਰ ਰਹੀ ਆ, ਵੱਡਾ ਮਾਰਚ ਸਾਡੇ ਸਾਥੀ ਕਰ ਰਹੇ ਆ। ਇਸ ਕਰਕੇ ਜਿਹੜਾ ਇਹ ਮਾਰਚ ਵਾ, ਇਹ ਲੋਕਾਂ ਦਾ ਰੋਹ ਵਾ ਜਿਹੜਾ ਬੀਜੇਪੀ ਸਰਕਾਰ ਦੇ ਖਿਲਾਫ, ਇਹਨਾਂ ਕਾਨੂੰਨਾਂ ਦੇ ਖਿਲਾਫ ਆ, ਉਹ ਤੁਹਾਡੇ ਸਾਹਮਣੇ ਆ ਸਭ ਕੁਝ।
ਮੈਨੂੰ ਦੱਸੋ ਵੀ ਜਿਹੜਾ ਰੋਸ ਮਾਰਚ ਕੱਢਿਆ ਟਰੈਕਟਰਾਂ ਦਾ, ਇਹ ਇਕੱਲੇ ਪੂਰੇ ਪੰਜਾਬ ਵਿੱਚ ਕੱਢਿਆ ਜਾਊਗਾ, ਹਰ ਇੱਕ ਜ਼ਿਲ੍ਹੇ ਵਿੱਚ? ਤੇ ਮੈਨੂੰ ਇਸ ਤੋਂ ਖਾਸ ਕਰ ਜਿਵੇਂ ਹੁਣ ਇਲੈਕਸ਼ਨ ਹੋ ਹੋ ਕੇ ਹਟੀ ਆ, ਕਿ ਲੱਗਦਾ ਨਹੀਂ ਵੀ ਵੱਡੀ ਜਿਹੜੀ ਕਰਾਰੀ ਹਾਰ ਮਿਲੀ ਹੈ ਬੀਜੇਪੀ ਨੂੰ, ਜਿਹੜਾ ਕਿ ਕਿਸਾਨਾਂ ਦੇ ਨਾਲ ਧੱਕਾ ਕਰਨ ਦੇ ਨਾਲ ਜਾਂ ਪੰਜਾਬੀ ਨਾਲ, ਕਿ ਲੱਗਦਾ ਵੱਡਾ ਖਿਆਮ ਜਿਹੜਾ ਨੂੰ ਭੁਗਤਣਾ ਪਿਆ ਸੀ?
ਬਿਲਕੁਲ ਭੁਗਤਣਾ ਪਿਆ ਤੇ ਗਾਂਹ ਵੀ ਭੁਗਤਣਾ ਪਊਗਾ। ਹੁਣ ਹਰਿਆਣੇ ਦੇ ਵਿੱਚ ਸਰਕਾਰ ਬਣਨ ਵਾਲੀ, ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕੀ ਭਾਅ ਤੁਲਦੀ ਆ ਜੀ। ਇਸ ਕਰਕੇ ਵੇਖੋ, ਕਦੀ ਵੀ ਕੋਈ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ, ਨਾ ਕਿ ਸਰਕਾਰਾਂ ਵੱਡੀਆਂ ਹੁੰਦੀਆਂ ਵਾ। ਇਹ ਜਿਹੜੇ ਲੋਕ ਵਾ, ਲੋਕ ਜੇ ਇਹਨਾਂ ਦੇ ਨਾਲ ਇਹਨਾਂ ਦੇ ਮਨਪਸੰਦ ਕਾਨੂੰਨ ਬਣਾਓਗੇ, ਇਹਨਾਂ ਨੂੰ ਪੁੱਛ ਕੇ ਬਣਾਓਗੇ ਤੇ ਫਿਰ ਤੇ ਸਭ ਕੁਝ ਠੀਕ ਆ। ਤੇ ਜੇ ਇੱਕ ਸੌ ਪੰਤਾਲੀ ਪੰਤਾਲੀ ਐਮਪੀ ਉਹਨਾਂ ਨੂੰ ਸਸਪੈਂਡ ਕਰਕੇ ਤੁਸੀਂ ਇਹੋ ਜਿਹੇ ਕਾਨੂੰਨ ਲਿਆਓਗੇ, ਉਹਦੀ ਕੋਈ ਜਿਹੜੀ ਆ ਬਹਿਸ ਨਾ ਹੋਵੇ, ਕੋਈ ਉਹਨਾਂ ਨੂੰ ਗੱਲ ਕਰਨਾ ਨਾ ਹੋਵੇ, ਤੇ ਫਿਰ ਇਸ ਤਰ੍ਹਾਂ ਦੇ ਕਾਨੂੰਨਾਂ ਦਾ ਲੋਕ ਵਿਰੋਧ ਕਰਨਗੇ ਤੇ ਬੀਜੇਪੀ ਨੂੰ ਵੀ ਉਹਨਾਂ ਦੇ ਘਰ ਦਾ ਰਸਤਾ ਵਿਖਾਉਣਗੇ ਜੀ।
ਤੇ ਮੈਨੂੰ ਦੱਸੋ ਵੀ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ, ਇਹਨਾਂ ਕਾਨੂੰਨਾਂ ਬਾਰੇ ਦੱਸਿਆ ਜਾਊਗਾ ਵੀ ਕਾਨੂੰਨ ਹੈ ਕਿਹੜੇ ਨੇ, ਫਿਰ ਨਵੇਂ ਕਾਨੂੰਨ ਜਿਹੜੇ ਲਾਗੂ ਹੋ ਗਏ ਨੇ?
ਬਿਲਕੁਲ, ਪਿੰਡ ਪਿੰਡ ਮੀਟਿੰਗਾਂ ਕਰ ਰਹੇ ਆ ਜੀ। ਅੱਜ ਤੁਹਾਡੇ ਮਾਧਿਅਮ ਰਾਹੀਂ ਵੀ ਤੇ ਲੋਕਾਂ ਕੋਲ ਇੱਥੇ ਵੀ ਅਸੀਂ ਇਕੱਠ ਕਰਕੇ ਇਸੇ ਗੱਲ ਦੀ ਕਰ ਰਹੇ ਹਾਂ ਵੀ ਇਹਨਾਂ ਮਾਰੂ ਕਾਨੂੰਨਾਂ ਤੋਂ ਪੱਤਰਕਾਰ ਭਾਈਚਾਰੇ ਨੂੰ, ਅੰਦੋਲਨਕਾਰੀਆਂ ਨੂੰ, ਬਾਕੀ ਵੀ ਜਿੰਨੇ ਵੀ ਲੋਕ ਵਾ, ਇਹ ਤੇ ਇਹ ਵਿੱਚ ਜਿਹੜੀ ਪੁਲਿਸ ਵਾ ਨਾ, ਉਹਨੂੰ ਬਹੁਤ ਵੱਡੀ ਖੁੱਲ੍ਹ ਦਿੱਤੀ ਆ। ਜਿਹੜੀ ਪੁਲਿਸ ਆ ਉਹ ਸੱਤਾ ਪਕਸ਼ ਹੁੰਦੀ ਆ, ਸੱਤਾ ਪਕਸ਼ ਜੋ ਕਹੂ ਪੁਲਿਸ ਨੇ ਉਹ ਕਰਨਾ ਵਾ। ਜਿਹੜੇ ਵਿਰੋਧੀ ਧਿਰ ਆ ਉਹਨਾਂ ਦੇ ਵਿੱਚ ਬੜੀ ਵੱਡੀ ਪੱਧਰ ਤੇ ਉਹਨਾਂ ਨੂੰ ਜਿਹੜਾ ਵਾ ਇਹ ਪਰੇਸ਼ਾਨ ਕਰਨਗੇ। ਵਿਰੋਧੀ ਕੋਈ ਵੀ ਹੋ ਸਕਦਾ, ਚਾਹੇ ਉਹ ਵਿਦਿਆਰਥੀ ਸੰਗਠਨ ਹੋਵੇ, ਚਾਹੇ ਉਹ ਕਿਸਾਨ ਸੰਗਠਨ ਹੋਣ, ਚਾਹੇ ਮਜ਼ਦੂਰ ਸੰਗਠਨ ਹੋਣ, ਚਾਹੇ ਪੱਤਰਕਾਰ ਭਾਈਚਾਰਾ ਹੋਵੇ, ਚਾਹੇ ਵਕੀਲ ਸੰਗਠਨ ਹੋਵੇ।
ਇਵਜ ਜੇ ਕੋਈ ਅਫਸਰ ਵੀ ਇਹਨਾਂ ਦੇ ਖਿਲਾਫ ਬੋਲੂਗਾ, ਸਰਕਾਰ ਦੇ ਖਿਲਾਫ, ਤੇ ਉਹਨੂੰ ਵੀ ਦੇਸ਼ ਧਰੋਹੀ ਦਾ ਕਹਿ ਕੇ ਤੇ ਪੁਲਿਸ ਅਫਸਰ ਜਿਹੜੇ ਪੁਲਿਸ ਅਫਸਰਾਂ ਨੂੰ ਅੰਦਰ ਦੇਣ ਤੱਕ ਜਾਣਗੇ। ਇਹਦੀ ਵੱਡੀ ਬੜੀ ਵੱਡੀ ਪੱਧਰ ਤੇ ਦੁਰਉਪਯੋਗ ਹੋਊਗਾ, ਜਿਹਦੇ ਵਿਰੋਧ ਦੇ ਵਿੱਚ ਇਹ ਸਾਰਾ ਅਸੀਂ ਮਾਰਚ ਕੱਢ ਰਹੇ ਹਾਂ।
ਲਾਸਟ ਸਵਾਲ ਮੇਰਾ ਜੀ, ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਤੁਹਾਨੂੰ ਦੇਖ ਰਹੇ ਨੇ, ਖਾਸ ਕਰਕੇ ਜਿਹੜੇ ਸਾਡੇ ਪੰਜਾਬੀ ਵੀਰ ਨੇ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਪੰਜਾਬ 'ਚ ਬੈਠੇ ਨੇ, ਕੀ ਆਪਣੇ ਵੱਲੋਂ ਜਿਹੜੇ ਕਿਸਾਨ ਆਗੂ ਤੁਸੀਂ ਕਰਮਜੀਤ ਸਿੰਘ, ਕੀ ਅਪੀਲ ਕੀ ਕਰਨਾ ਚਾਹੋਗੇ ਨਾ?
ਅਸੀਂ ਲੋਕਾਂ ਅੱਗੇ ਇਹੋ ਅਪੀਲ ਕਰਦੇ ਹਾਂ ਜੀ, ਵੇਖੋ ਕਿ ਸਾਡਾ ਜਿਹੜਾ ਜਿਹੜਾ ਸਾਡਾ ਧਰਮ ਵਾ, ਜਾਂ ਇਸ ਤਰ੍ਹਾਂ ਕਹਿ ਲਓ ਵੀ ਜਿਹੜਾ ਸਾਡਾ ਇਹ ਖਿੱਤਾ ਵਾ ਪੰਜਾਬ, ਇਹ ਹਮੇਸ਼ਾ ਹੀ ਬਗਾਵਤਾਂ ਕਰਦਾ ਆਇਆ ਤੇ ਇਹ ਲੜਦਾ ਰਿਹਾ, ਸੱਚਾਈ ਇਹਦੇ ਸੱਚਾਈ ਦੇ ਨਾਲ ਲੜਦਾ ਰਿਹਾ ਵਾ ਤੇ ਹਮੇਸ਼ਾ ਕਰਪਸ਼ਨ ਦੇ ਖਿਲਾਫ ਲੜਦਾ ਰਿਹਾ ਵਾ। ਕਰਪਸ਼ਨ ਜਿਹੜੀ ਆ ਉਹ ਕਿਤੇ ਵੀ ਹੋਵੇ, ਉਹਦੇ ਵਿੱਚ ਹਮੇਸ਼ਾ ਹੀ ਅਸੀਂ ਜਿਹੜਾ ਵਾ ਵੱਧ ਚੜ੍ਹ ਕੇ ਜਿਹੜਾ ਵਾ ਉਹਦੇ ਅਸੀਂ ਉਹਦੇ ਨਾਲ ਲੜਦੇ ਰਹੇ ਹਾਂ ਕਰਪਸ਼ਨ ਦੇ ਨਾਲ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਵਕਤ ਜਿਹੜਾ ਤੁਸੀਂ ਆ ਵੱਧ ਚੜ੍ਹ ਕੇ ਜਿਹੜਾ ਵਾ ਉਹ ਮੋਰਚਿਆਂ ਦੇ ਵਿੱਚ ਹਿੱਸਾ ਭਰੋ, ਸ਼ੰਭੂ ਮੋਰਚੇ ਦੇ ਵਿੱਚ, ਖਨੌਰੀ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਲੋਕ ਉੱਥੇ ਪਹੁੰਚਣ ਤੇ ਜਿਹੜਾ ਬੀਜੇਪੀ ਦੀ ਸਰਕਾਰ ਵਾ ਉਹਦੇ ਕੋਲ ਆਪਾਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹੇ ਜਿਹੜੇ ਕਰਜ਼ੇ ਆ ਉਹ ਸਾਰੇ ਮੁਕਤ ਕਰਾ ਸਕੀਏ। ਜਿਹੜਾ ਇਹਨਾਂ ਦੇ ਇਹੋ ਜਿਹੇ ਕਾਲੇ ਕਾਨੂੰਨ ਵਾਰ-ਵਾਰ ਬਣਾ ਕੇ ਜਿਹੜਾ ਇਹ ਸਾਨੂੰ ਗੁਲਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹਨਾਂ ਕਾਨੂੰਨਾਂ ਤੋਂ ਆਪਾਂ ਜਿਹੜਾ ਬਚ ਕੇ ਆ ਤੇ ਅਸਲ ਆਜ਼ਾਦੀ ਦਾ ਨਿੱਘ ਮਾਣ ਸਕੀਏ ਜੀ।
ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਕਾਨੂੰਨ ਹੈ, ਖਾਸ ਕਰਕੇ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਹ ਕਦੋਂ ਤੱਕ ਚੱਲਦਾ ਰਹੂਗਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਦੋਂ।
ਜਿੰਨਾ ਚਿਰ ਤੱਕ ਜਿਹੜਾ ਵਾ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਤੱਕ ਇਹ ਜਿਹੜਾ ਅੰਦੋਲਨ ਹੈ ਲਗਾਤਾਰ ਚੱਲਦੇ ਰਹਿਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਕਰਮਜੀਤ ਨੰਗਲੀ, ਜਿਹੜੇ ਕਿ ਨੰਗਲੀ ਨੇ, ਜਿਹੜੇ ਕਿ ਪ੍ਰਧਾਨ ਨੇ ਭਾਰਤੀ ਕਿਸਾਨ ਏਕਤਾ, ਜਿਹੜੇ ਕਿ ਸਿੱਧੂਪੁਰ ਯੂਨੀਅਨ ਦੇ ਆਗੂ ਨੇ। ਤੁਸੀਂ ਦੇਖਿਆ ਅੱਜ ਇਹਨਾਂ ਵੱਲੋਂ ਇੱਥੋਂ ਵੱਡਾ ਪ੍ਰਦਰਸ਼ਨ ਜਿਹੜਾ ਕਿ ਟਰੈਕਟਰ ਮਾਰਚ ਕੇਂਦਰ ਸਰਕਾਰ ਦੇ ਖਿਲਾਫ ਕੱਢਿਆ ਜਾਣਾ ਵਾ। ਉਹਨਾਂ ਦੱਸਿਆ ਵੀ ਨੰਗਲੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਕੋਨਿਆਂ ਵਿੱਚ ਜਾ ਕੇ ਸਮਾਪਤ ਹੋਣਾ ਅਤੇ ਜਿਹੜੇ ਕਿ ਕਾਲੇ ਕਾਨੂੰਨ ਜਿਹੜੇ ਕਿ ਫਿਰ ਤਿੰਨ ਜਿਹੜੇ ਲਾਗੂ ਕੀਤੇ ਗਏ ਨੇ, ਉਸ ਦੀਆਂ ਕਾਪੀਆਂ ਸਾੜ ਕੇ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾਣਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।